ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ, ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਣਾ ਜਾਈ। ਸਤਿਗੁਰੂ ਪਾਤਸ਼ਾਹ ਕਹਿਣਗੇ, ਮੈਨੂੰ ਗੁਰੂ ਦੇ ਬਚਨ ਨੇ ਇਹੋ ਜਿਹਾ ਮੁੱਲ ਖਰੀਦ ਲਿਆ ਹੈ, ਮੁੱਲ ਖਰੀਦੀ ਲਾਲਾ ਗੋਲਾ, ਮੇਰੇ ਦਰ ਦਾ ਦਾਸ ਹੋ ਗਿਆ ਵਾਂ। ਮੇਰਾ ਨਾਮ ਸੁਭਾਗਾ, ਮੈਂ ਵੱਡੇ ਭਾਗਾਂ ਵਾਲਾ ਬਣ ਗਿਆ। ਜਿਵੇਂ ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ ਨੇ ਕਿਹਾ ਕਿ ਜਿਸ ਦਿਨ ਦਾ ਮੈਂ ਗੁਰੂ ਅੰਗਦ ਪਾਤਸ਼ਾਹ ਸਾਹਿਬ ਜੀ ਦੀ ਸ਼ਰਨ ਵਿੱਚ ਆ ਗਿਆ, ਮੇਰੇ ਜਨਮਾਂ ਜਨਮਾਂਤਰਾਂ ਦੇ ਪਾਪ ਚਲੇ ਗਏ। ਮੈਂ ਰੁੜਦਾ ਸਾਂ, ਮੈਨੂੰ ਪਤਾ ਨਹੀਂ ਸੀ, ਨਿਗੁਰੇ ਪੁਣੇ ਦਾ ਅਹਿਸਾਸ ਹੋਇਆ ਤੇ ਗੁਰੂ ਦੀ ਸ਼ਰਨ ਵਿੱਚ ਆ ਕੇ ਮੈਂ ਗੁਰੂ ਧਾਰਨ ਕਰ ਲਿਆ। ਹੁਣ ਦੁਨੀਆ ਦੇ ਲੋਕਾਂ ਦੀ ਮੈਨੂੰ ਪਰਵਾਹ ਨਹੀਂ। ਮੁੱਲ ਖਰੀਦੀ ਲਾਲਾ ਗੋਲਾ, ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਗੁਰੂ ਦੇ ਬਚਨਾਂ ਤੇ ਮੈਂ ਵਿਕ ਚੁੱਕਾ ਹਾਂ। ਜੇ ਗੁਰੂ ਨੇ ਕਿਹਾ ਅੱਜ ਸਤਲੁਜ ਦਰਿਆ ਤੋਂ ਜਲ ਲੈ ਕੇ ਆਉਣਾ, ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਨਾ ਸਰਦੀ ਨਾ ਗਰਮੀ ਨਾ ਝੱਖੜ ਦੀ ਪਰਵਾਹ ਹੈ, ਨਾ ਤਨ ਤੇ ਇਹ ਨਹੀਂ ਕਿ ਤਨ ਤੇ ਸਰਦੀ ਲੱਗ ਰਹੀ ਹੈ, ਅੱਤ ਦੀ ਗਰਮੀ ਹੈ, ਇਹਦੀ ਪਰਵਾਹ ਨਹੀਂ, ਕਿਉਂਕਿ ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ। ਸਤਿਗੁਰੂ ਮੈਂ ਤੇਰਾ ਦਾਸ ਹਾਂ, ਮੈਂ ਕੀ ਚਤੁਰਾਈ ਕਰ ਸਕਦਾ ਹਾਂ? ਮਾਫ ਕਰਨਾ, ਆਪਾਂ ਬੜੀਆਂ ਚਤੁਰਾਈਆਂ ਕਰਦੇ ਹਾਂ, ਪਰ ਜਪਜੀ ਸਾਹਿਬ ਜੀ ਦੀ ਬਾਣੀ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਨੇ ਇੱਕੋ ਗੱਲ ਕਹੀ, ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ। ਦੁਨੀਆ ਦੇ ਲੋਕਾਂ ਦੇ ਨਾਲ ਆਪਾਂ ਸਿਆਣਪਾ ਕਰ ਸਕਦੇ ਹਾਂ, ਪਰ ਯਾਦ ਰੱਖਿਆ ਜੇ ਗੁਰੂ ਦੇ ਨਾਲ ਚਲਾਕੀ ਨਹੀਂ, ਕਿਉਂਕਿ ਜਿਤਨੀਆਂ ਮਰਜ਼ੀਆਂ ਸਿਆਣਪਾਂ ਕਰ ਲਈਏ, ਇਹਦੇ ਦਰ ਤੇ ਕਿਸੇ ਪ੍ਰਕਾਰ ਦੀ ਸਿਆਣਪ ਨਹੀਂ। ਇੱਥੇ ਤਾਂ ਨਿਵੈ ਸੋ ਗੌਰਾ ਹੋਏ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਪਾਤਸ਼ਾਹ ਨੇ ਸਮਝਾਇਆ ਬਾਣੀ ਦੇ ਅੰਦਰ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ, ਤੇਰੇ ਲਾਲੇ ਕਿਆ ਚਤੁਰਾਈ। ਸਤਿਗੁਰੂ ਕੀ ਚਤੁਰਾਈ ਕਰ ਸਕਦਾ ਹਾਂ? ਸਾਹਿਬ ਕਾ ਹੁਕਮ ਨਾ ਕਰਨਾ ਜਾਏ। ਸਤਿਗੁਰੂ ਜਿਵੇਂ ਆਪ ਜੀ ਹੁਕਮ ਪਏ ਕਰਦੇ ਹੋ, ਜਿਸ ਤਰ੍ਹਾਂ ਆਪ ਸਤਿਗੁਰੂ ਮੈਨੂੰ ਉਪਦੇਸ਼ ਪਏ ਦਿੰਦੇ ਹੋ, ਸਤਿਗੁਰੂ ਮੈਂ ਉਸ ਤਰ੍ਹਾਂ ਤੇਰੇ ਦਰ ਦੀ ਸੇਵਾ ਨਹੀਂ ਕਰ ਸਕਦਾ। ਕਿਰਪਾ ਕਰੋ ਸਾ ਮਤ ਦੇਹੋ, ਇਹੋ ਜਿਹੀ ਮੱਤ ਦੇ ਦਿਓ ਜਿਸ ਦੇ ਨਾਲ ਸਤਿਗੁਰੂ ਆਪ ਜੀ ਕੇ ਦਰ ਤੇ ਸੇਵਾ ਕਰਨ ਦੀ ਜਾਚ ਆ ਜਾਏ।
ਮੇਰਾ ਨਾਮ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ, ਤੇਰੇ ਲਾਲੇ ਕੈ ਚਤੁਰਾਈ, ਸਾਹਿਬ ਕੋ ਹੁਕਮ ਨ ਕਰਨਾ ਜਾਈ। ਮਾਂ ਲਾਲੀ ਪਿਓ ਲਾਲਾ ਮਿਲਾ ਮੇਰਾ। ਮਾਂ ਦਾ ਭਾਵ ਹੈ ਮਤ ਤੇ ਪਿਤਾ ਮਤ ਮਾਤਾ ਸੰਤੋਖ ਪਿਤਾ। ਪਿਤਾ ਦੀ ਗੱਲ ਕੀਤੀ ਤੇ ਮੇਰੇ ਪਾਤਸ਼ਾਹ ਨੇ ਸੰਤੋਖ ਦੀ। ਹਉ ਲਾਲੇ ਕਾ ਜਾਇਆ, ਤੇਰੇ ਹੁਕਮ ਦੇ ਚੱਲਣ ਤੇ ਸਤਿਗੁਰੂ ਮੈਨੂੰ ਜਾਚ ਆ ਜਾਏ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੂੰ ਤੇਰੀ ਰਾਇਆ। ਸਤਿਗੁਰੂ ਮੇਰੇ ਮੱਤ ਬਾਉਰੀ ਤੇਰੇ ਦਰ ਤੇ ਅੱਗੇ ਨੱਚਦੀ ਹੈ। ਇਸ ਅੰਦਰ ਨੂੰ ਸੰਤੋਖ ਮਿਲ ਜਾਏ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੂੰ ਤੇਰੀ ਰਾਇਆ। ਪੀਐ ਤਾਂ ਪਾਣੀ ਆਣੀ ਵੀਰਾ, ਖਾਹੇ ਤਾਂ ਪੀਸਣ ਜਾਉ। ਤੇ ਦੂਜੇ ਪਾਸੇ ਭਾਈ ਗੁਰਦਾਸ ਜੀ ਕਹਿ ਰਹੇ ਨੇ, ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਨਾ ਤਿਸ ਖਾਣਾ ਪੀਣਾ ਨਾ ਹੱਸਣਾ ਸੋਵਣਾ। ਤੇ ਪਾਤਸ਼ਾਹ ਨੇ ਬਾਣੀ ਦੇ ਅੰਦਰ ਸਮਝਾਇਆ, ਪੀਣ ਹੋਏ ਜਦੀਦ ਪਾਣੀ ਢੋਵਣਾ। ਤੇ ਕਹਿਣ ਲੱਗੇ ਸੇਵਕ ਹੋਏ ਸੰਜੀਦ ਨਾ ਹੱਸਣਾ ਰੋਵਣਾ। ਇਹੋ ਜਿਹਾ ਸੇਵਕ ਬਣ ਜਾਏ, ਨਾ ਉਹਨੂੰ ਹੱਸਣ ਦਾ ਪਤਾ ਹੈ, ਨਾ ਰੋਣ ਦਾ ਪਤਾ ਹੈ, ਨਾ ਦਿਨ ਦਾ ਪਤਾ ਹੈ, ਨਾ ਰਾਤ ਦਾ ਪਤਾ ਹੈ। ਤੇ ਕਹਿਣ ਲੱਗੇ ਸੇਵਕ ਹੋਏ ਸੰਜੀਦ, ਇਹੋ ਜਿਹਾ ਸੇਵਕ ਬਣ ਜਾਏ, ਨਾ ਹੱਸਣਾ ਰੋਵਣਾ, ਤੇ ਦਰ ਦਰਵੇਸ਼ ਰਸੀਦ ਪੱਗ ਮਲ ਧੋਵਣਾ। ਇਹੋ ਜਿਹਾ ਦਰਵੇਸ਼ ਬਣ ਜਾ, ਦਰਵੇਸ਼ੀ ਦਰਵੇਸ਼ੀ ਆ ਜਾਏ ਤੇਰੇ ਅੰਦਰ, ਦਰ ਦਰਵੇਸ਼ ਰਸੀਦ ਪਿਰਮਰਸ ਧੋਵਣਾ, ਚੰਦ ਮੁਬਾਰਕ ਈਦ ਪੁੱਗ ਵਿਗੋਵਣਾ। ਫਿਰ ਯਾਦ ਰੱਖੀ ਈਦ ਦੇ ਚੰਦ ਵਾਂਗੂ ਤੈਨੂੰ ਵਧਾਈਆਂ ਮਿਲਣਗੀਆਂ। ਸਤਿਗੁਰ ਪਾਤਸ਼ਾਹ ਨੇ ਇਹ ਸਮਝਾਇਆ ਸਾਨੂੰ, ਇਹਦੇ ਦਰ ਦੀ ਸੇਵਾ ਕਰਨ ਦਾ ਸਾਨੂੰ ਮਾਣ ਮਿਲ ਜਾਏ। ਇਹੋ ਜਿਹੀ ਨਿਮਰਤਾ ਕਿ ਜੇ ਅੱਜ ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ ਨੂੰ ਜੇ ਅੱਜ ਬਾਬੇ ਦਾਤੂ ਨੇ ਲੱਤ ਮਾਰੀ ਨਾ ਤੇ ਚਰਨ ਪਕੜ ਲਏ, ਕਹਿਣ ਲੱਗੇ ਗੁਰੂ ਕੇ ਸੁਤ ਮੇਰੇ ਹੱਡ ਬੜੇ ਮਜ਼ਬੂਤ ਨੇ, ਬਿਰਧ ਹੱਡਾਂ ਨੇ। ਸਤਿਗੁਰੂ ਕੇ ਪੁੱਤਰ ਆਪ ਜੀ ਕੇ ਕੋਮਲ ਸਰੀਰ ਨੂੰ ਕਿਤੇ ਚੋਟ ਤੇ ਨਹੀਂ ਪਹੁੰਚਾ ਦਿੱਤੀ। ਧੱਕੇ ਨਾਲ ਪੱਗ ਭਾਵੇਂ ਖੋਹ ਲਈ ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ ਤੋਂ, ਪਰੰਤੂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਇੱਕੋ ਗੱਲ ਕਿਹਾ, ਕਹਿਣ ਲੱਗੇ ਬਾਬਾ ਦਾਤੂ ਜੀ ਦਸਤਾਰ ਭਾਵੇਂ ਲੈ ਲਓ, ਯਾਦ ਰੱਖਿਆ ਜੇ ਗੁਰੂ ਅੰਗਦ ਪਾਤਸ਼ਾਹ ਸਾਹਿਬ ਜੀ ਵਡਿਆਈ ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ ਨੂੰ ਦੇ ਗਏ। ਫਿਰ ਜਿੱਥੇ ਗੁਰਦੁਆਰਾ ਸੰਨ ਸਾਹਿਬ ਹੈ, ਮੈਂ ਸਮਾਪਤੀ ਵੱਲ ਵਧਾਂ, ਇੱਥੇ ਆ ਕੇ ਪਾਤਸ਼ਾਹ ਨੇ ਦਰਵਾਜ਼ਾ ਬੰਦ ਕਰ ਲਿਆ ਤੇ ਇੱਕ ਫੱਟੀ ਤੇ ਲਿਖ ਕੇ ਦੇ ਦਿੱਤਾ ਕਿ ਜੋ ਦਰਵਾਜ਼ਾ ਖੁੱਲੇਗਾ ਉਹ ਸਾਡਾ ਸਿੱਖ ਨਹੀਂ ਹੋ ਸਕਦਾ। ਤੇ ਫਿਰ ਸੰਗਤ ਬੇਬਲਤਾ ਦੇ ਵਿੱਚ ਆਉਂਦੀ ਹੈ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਨਾਲ ਲਿਆ ਸੰਗਤ ਨੇ, ਘੋੜੀ ਲਈ, ਘੋੜੀ ਦੀਆਂ ਵਾਗਾਂ ਖੁੱਲੀਆਂ ਛੱਡ ਦਿੱਤੀਆਂ। ਗੁਰਦੁਆਰਾ ਸੰਨ ਸਾਹਿਬ ਦੇ ਅੱਗੇ ਜਾ ਕੇ ਵੇਖਿਆ ਕਿ ਅੱਜ ਲਿਖਿਆ ਹੈ, ਅੱਜ ਗੁਰੂ ਦਾ ਹੁਕਮ ਹੈ, ਕਿ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਣਾ। ਆਨੰਦ ਸਾਹਿਬ ਜੀ ਦੀ ਬਾਣੀ ਦੇ ਅੰਦਰ ਆਪਾਂ ਵਚਨ ਪੜ੍ਹਦੇ ਹਾਂ। ਅੱਜ ਹੁਕਮ ਹੈ ਕਿ ਬਾਹਰੋਂ ਦਰਵਾਜ਼ਾ ਨਹੀਂ, ਪਰੰਤੂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਬਾਹਰੋਂ ਹੁਕਮ ਹੈ ਨਾ, ਅੰਦਰੋਂ ਤੇ ਨਹੀਂ। ਮਗਰਲੇ ਪਾਸੋਂ ਫਿਰ ਸੰਨ ਲਾਈ, ਸੰਨ ਲਾ ਕੇ ਦਰਸ਼ਨ ਕੀਤੇ ਤੇ ਜਦੋਂ ਹੱਥ ਜੋੜੇ ਨਾ ਸਤਿਗੁਰੂ, ਸੰਗਤ ਅੱਜ ਵਿਆਕੁਲ ਹੈ ਆਪ ਜਿਉ ਕੇ ਦਰਸ਼ਨਾਂ ਨੂੰ। ਤੇ ਕਹਿਣ ਲੱਗੇ ਮੇਰਾ ਹੁਕਮ ਨਹੀਂ ਵੇਖਿਆ? ਕਹਿਣ ਲੱਗੇ ਸਤਿਗੁਰੂ ਆਪ ਜੀ ਦਾ ਹੁਕਮ ਹੈ ਬਾਹਰੋਂ ਦਰਵਾਜ਼ਾ ਨਹੀਂ ਖੋਲ੍ਹਣਾ, ਪਰ ਅਸੀਂ ਤਾਂ ਸੰਨ ਲਾ ਕੇ ਆ ਗਏ। ਤੇ ਪਾਤਸ਼ਾਹ ਨੇ ਉੱਥੇ ਬਚਨ ਕੀਤਾ, ਕਹਿਣ ਲੱਗੇ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ, ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਏਕਲ ਮਾਟੀ ਕੁੰਚਰ ਚਿੱਟੀ ਭਾਜਨ ਹੈ ਬਹੁ ਨਾਨਾ ਰੇ। ਕਿ ਅੰਦਰੋਂ ਪ੍ਰਗਟ ਕਰਨ ਦੀ ਜਾਚ ਸਿਖਲਾਈ ਉੱਥੇ ਮੇਰੇ ਪਾਤਸ਼ਾਹ ਨੇ। ਕਹਿਣ ਲੱਗੇ ਮੇਰਾ ਸਿੱਖ ਮੈਨੂੰ ਅੰਦਰੋਂ ਪ੍ਰਗਟ ਕਰੇਗਾ। ਜਦੋਂ ਅੰਦਰੋਂ ਯਾਦ ਕਰਾਂਗੇ ਨਾ ਤੇ ਉਦੋਂ ਫਿਰ ਨੌ ਦੁਆਰੇ ਤੇ ਪਾਤਸ਼ਾਹ ਨੇ ਦੱਸ ਦਿੱਤੇ, ਦਸਵਾਂ ਗੁਪਤ ਰਖਾਇਆ। ਇੱਥੇ ਦਸਵੇਂ ਦੁਆਰ ਦੀ ਗੱਲ ਕੀਤੀ। ਸਤਿਗੁਰੂ ਪਾਤਸ਼ਾਹ ਮਿਹਰਬਾਨੀ ਕਰਨ, ਸਾਨੂੰ ਇਸ ਗੁਰੂ ਨਾਨਕ ਦੇ ਘਰ ਦੇ ਸਰਦਲ ਤੇ ਆ ਕੇ ਸੇਵਾ ਕਰਨ ਦੀ ਜਾਚ ਆ ਜਾਏ। ਮੈਂ ਬੇਨਤੀ ਕਰਾਂ, ਵੱਡੇ ਭਾਗ ਨੇ ਸਾਡੇ ਬੱਤੀਵਾਂ ਸਾਲਾਨਾ ਸਮਾਗਮ ਜਿਹੜਾ ਆਪਾਂ ਸਭ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਹਾਂ। ਜੇ ਕਿਸੇ ਪ੍ਰਕਾਰ ਦੀ ਕੋਈ ਤਰੁ- ਤਰੁੱਟੀ ਰਹਿ ਜਾਏ ਨਾ ਤੇ ਪ੍ਰਬੰਧਕਾਂ ਨੂੰ ਨਾ ਦੋਸ਼ ਦਈਏ, ਇਹ ਆਪਣਾ ਘਰ ਹੈ। ਛੱਤੀ ਬਰਾਦਰੀ ਦੇ ਇਸ ਦੇ ਘਰ ਵਿੱਚ ਜਿਹੜਾ ਆਇਆ ਉਸ ਗੁਰੂ ਕਾ ਸਿੱਖ ਹੈ। ਜੇ ਕੋਈ ਕਾਰਜ ਕਰਨ ਵਾਲਾ ਤੇ ਆਪ ਕਰ ਦੋ, ਪ੍ਰਬੰਧਕਾਂ ਤੇ ਨਹੀਂ ਕਿ ਕੇਵਲ ਪ੍ਰਬੰਧਕਾਂ ਨੇ ਇਹ ਕਾਰਜ ਕਰਨੇ ਨੇ। ਜੇ ਕੋਈ ਸਾਨੂੰ ਕੋਈ ਵਚਨ ਵੀ ਬੋਲ ਗਿਆ ਨਾ, ਝੋਲੀ ਵਿੱਚ ਪਾ ਕੇ ਲੈ ਜਾਓ। ਕੋਈ ਪਤਾ ਨਹੀਂ ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ ਪ੍ਰੀਖਿਆ ਲੈਂਦੇ ਹੋਣ ਕਿ ਇਹਨੂੰ ਮੈਂ ਤੋੜ ਕੇ ਵੇਖਣਾ ਹੈ। ਜੇ ਟੁੱਟ ਗਿਆ, ਟੁੱਟਣ ਤੋਂ ਪਹਿਲਾਂ ਹੀ ਗੁੱਸੇ ਹੋ ਗਿਆ, ਫਿਰ ਦੁਬਾਰਾ ਜੋੜਨਾ ਕੀ ਹੈ? ਜੇ ਟੁੱਟ ਗਿਆ ਤੇ ਇਹਨੂੰ ਫਿਰ ਦੁਬਾਰਾ ਜੋੜ ਦੇਵਾਂਗੇ। ਜੁੜ ਜੁੜ ਵਿਛੜੇ, ਵਿਛੜ ਜੁੜੇ। ਸਤਿਗੁਰੂ ਪਾਤਸ਼ਾਹ ਮਿਹਰਬਾਨ ਕਰਨ। ਕੋਟਾਨ ਕੋਟ ਧੰਨਵਾਦ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ, ਸਮੂਹ ਪ੍ਰਬੰਧਕ ਕਮੇਟੀ ਦਾ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਜੋ ਲਗਾਤਾਰ ਸੱਤ ਸਾਲਾਂ ਤੋਂ ਦਾਸ ਬਾਹਰ ਡਿਊਟੀ ਕਰ ਰਿਹਾ ਹੈ ਤੇ ਸੱਤ ਸਾਲਾਂ ਤੋਂ ਹਰ ਵਾਰ ਦਾਸ ਨੂੰ ਸਮਾਂ ਦੇ ਕੇ ਨਿਵਾਜਦੇ ਹੋ। ਸਤਿਗੁਰੂ ਪਾਤਸ਼ਾਹ ਆਪ ਸਭ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣ। ਡਾਕਟਰ ਸਾਹਿਬ ਜੀ, ਇਹਨਾਂ ਵੱਲੋਂ ਬਹੁਤ ਸਾਰਾ ਮਾਨ ਸਨਮਾਨ ਮਿਲਿਆ ਹੈ। ਸਾਡੇ ਸੈਕਟਰੀ ਸਾਹਿਬ ਸਰਦਾਰ ਸ਼ਮਸ਼ੇਰ ਸਿੰਘ ਜੀ ਮਾਲ, ਸਤਨਾਮ ਸਿੰਘ ਜੀ ਡੋਗਰੀਆ, ਇਹਨਾਂ ਦੇ ਪਰਿਵਾਰ ਵੱਲੋਂ ਬਹੁਤ ਸਾਰੀਆਂ ਅਰਦਾਸ ਭੇਟਾਵਾਂ ਹਾਜ਼ਰ ਹੋਈਆਂ ਔਰ ਸੰਗਤਾਂ ਵੱਲੋਂ ਬੇਅੰਤ।
ਮਾਇਆ ਆਈ ਸਤਿਗੁਰ ਪਾਤਸ਼ਾਹ ਖਜ਼ਾਨੇ ਭਰਪੂਰ ਕਰਨ, ਕਾਲ ਕੰਟਕ ਦੂਰ ਕਰਨ। ਭੁੱਲਾਂ ਮੇਰੀਆਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣ ਦੀ। ਅਤੀ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਸਾਡੇ ਵਿੱਚ ਪਹੁੰਚੇ ਨੇ, ਆਪ ਸਭ ਸੰਗਤਾਂ ਨੂੰ ਕੀਰਤਨ ਕਥਾ ਦੇ ਨਾਲ ਨਿਹਾਲ ਕਰਨਗੇ ਜੀ। ਪਰਵਾਨਾ ਫਤਿਹ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਕਥਾਵਾਚਕ ਗਿਆਨੀ ਦਇਆ ਸਿੰਘ ਜੀ ਮਹਿਮੜੇ ਤੋਂ, ਜਿਨ੍ਹਾਂ ਨੇ ਗੁਰੂ ਦੀ ਹਜ਼ੂਰੀ ਵਿੱਚ ਅੱਧੇ ਘੰਟੇ ਦੇ ਲਈ ਕਥਾ ਵਿਚਾਰਾਂ ਆਪ ਸਭ ਸੰਗਤਾਂ ਨੂੰ ਸਰਵਣ ਕਰਵਾਈਆਂ। ਹੁਣ ਆਪ ਸਭ ਸੰਗਤਾਂ ਦੇ ਸਾਹਮਣੇ ਗਿਆਨੀ ਗੁਰਭੇਜ ਸਿੰਘ ਜੀ ਗੁਰੂ ਨਾਨਕ ਦੇਵ ਜੀ ਦਾ ਜੋ ਕੀਰਤਨ ਹੈ, ਵੀਹ ਮਿੰਟ ਦੇ ਲਈ ਆਪ ਸਭ ਸੰਗਤਾਂ ਲਈ ਸਰਵਣ ਕਰਵਾਉਣਗੇ। ਦਾਸ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਗੁਰਦੁਆਰਾ ਪਾਹੁਨ ਸਾਹਿਬ ਸੱਚੀ ਮੰਜੀ ਸਾਰੇ ਹੀ ਨਗਰ ਵੱਲੋਂ ਸਾਰਿਆਂ ਨੂੰ, ਜਿਹੜੀਆਂ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਥਾਨ ਤੇ ਪਹੁੰਚੀਆਂ ਹਨ, ਸਾਰਿਆਂ ਨੂੰ ਤਹਿ ਦਿਲੋਂ ਜੀ ਆਇਆਂ ਆਖਿਆ ਜਾਂਦਾ ਹੈ। ਤਹਿ ਦਿਲ ਤੋਂ ਧੰਨਵਾਦੀ ਹਾਂ, ਜੋ ਕਿ ਜਿੱਥੇ ਜਿੱਥੇ ਵੀ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋੜਾ ਸਾਹਿਬ ਸੁਭਾਈਮਾਨ ਹੈ, ਜਿਹੜੇ ਜਿਹੜੇ ਨਗਰਾਂ ਤੇ ਜੋੜਾ ਸਾਹਿਬ ਪਹੁੰਚਦਾ ਹੈ ਔਰ ਇਸੇ ਤਰ੍ਹਾਂ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਹਨ, ਉੱਥੋਂ ਵੀ ਸੰਗਤਾਂ ਪਹੁੰਚੀਆਂ ਹਨ।
Royal world Rewar ਉਹੀ ਹੈ।
ਨਗਰ ਦੁਲਜੀਕੇ ਤੋਂ, ਨਗਰ ਸੈਦੇ ਵਾਲਾ ਤੋਂ ਮਾਨਸਾ ਦੇ ਵਿੱਚ ਹੈ, ਉੱਥੋਂ ਵੀ ਸੰਗਤਾਂ ਬੱਸ ਲੈ ਕੇ ਆਪਣੇ ਨਗਰ ਦੇ ਵਿੱਚ ਪਹੁੰਚੀਆਂ ਹਨ। ਨਗਰ ਸਤੀ ਕੇ, ਜਿੱਥੇ ਗੁਰਦੁਆਰਾ ਪਾਹੁਨ ਸਾਹਿਬ ਸੱਚੀ ਮੰਜੀ ਨਵੀਂ ਇਮਾਰਤ ਦੀ ਆਰੰਭਤਾ ਹੋਈ ਹੈ, ਉੱਥੋਂ ਵੀ ਸੰਗਤਾਂ ਆਪਣੇ ਨਗਰ ਦੇ ਵਿੱਚ ਪਹੁੰਚ ਰਹੀਆਂ ਹਨ। ਤਲਹੇੜੀ ਤੋਂ, ਡੇਰਾ ਮੱਲਾਂ ਦਾ, ਉੱਥੋਂ ਵੀ ਨਗਰਾਂ ਦੇ ਵਿੱਚ ਆਪਣੇ ਸੰਗਤ ਪਹੁੰਚੀ ਹੈ।
ਵਾਹਿਗੁਰੂ
ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਹੁਣ ਆਪ ਸਭ ਸੰਗਤਾਂ ਦੇ ਸਾਹਮਣੇ ਬਾਬਾ ਗੁਰਭੇਜ ਸਿੰਘ ਜੀ ਸੇਖੋਪਤੀ ਆਪ ਸਭ ਸੰਗਤਾਂ ਨੂੰ ਨਜ਼ਰੋਂ ਨਿਹਾਲ ਕਰਨਗੇ। ਉਸ ਤੋਂ ਪਹਿਲਾਂ ਗਿਆਨੀ ਦਇਆ ਸਿੰਘ ਜੀ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਬਾ ਸੱਚਲ ਸਾਹਿਬ ਜੀ ਦੀ ਜੋੜਾ ਸਾਹਿਬ ਸਹਾਉਂਦੇ ਹੋਏ ਦੀ ਤਸਵੀਰ ਚਿੰਨ੍ਹ ਸਰੋਪਾ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ ਜੀ।
ਵਾਹਿਗੁਰੂ
ਗਿਆਨੀ ਦਇਆ ਸਿੰਘ ਜੀ।
ਵਾਹਿਗੁਰੂ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। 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 ਕਿਨਹੀ ਬਣਜਿਆ ਕਾਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ। ਹੀਰਾ ਹਾਥ ਚੜਿਓ ਨਿਰਮੋਲਕ, ਛੂਟ ਗਈ ਸੰਸਾਰੀ। ਹੀਰਾ ਹਾਥ ਚੜਿਓ ਨਿਰਮੋਲਕ, ਛੂਟ ਗਈ ਸੰਸਾਰੀ। ਵਣਜਾਰੇ ਵਣਜਾਰੇ ਸਿੱਖ ਆਵਦੇ, ਵਣਜਾਰੇ ਵਣਜਾਰੇ ਸਿੱਖ ਆਵਦੇ।
ਵਣਜਾਰੇ ਵਣਜਾਰੇ ਸਿੱਖ ਆਵਦੇ, ਵਣਜਾਰੇ ਵਣਜਾਰੇ ਸਿੱਖ ਆਵਦੇ, ਵਣਜਾਰੇ ਵਣਜਾਰੇ ਸਿੱਖ ਆਵਦੇ, ਵਣਜਾਰੇ ਵਣਜਾਰੇ ਸਿੱਖ ਆਵਦੇ। ਸ਼ਬਦ ਲਗਾਵਣ ਹਾਰ, ਸ਼ਬਦ ਲਗਾਵਣ ਹਾਰ, ਵਣਜਾਰੇ ਵਣਜਾਰੇ ਸਿੱਖ ਆਵਦੇ, ਵਣਜਾਰੇ ਵਣਜਾਰੇ ਸਿੱਖ ਆਵਦੇ। ਸ਼ਬਦ ਲਗਾਵਣ ਹਾਰ, ਸ਼ਬਦ ਲਗਾਵਣ ਹਾਰ, ਵਣਜਾਰੇ ਵਣਜਾਰੇ ਸਿੱਖ ਆਵਦੇ, ਵਣਜਾਰੇ ਵਣਜਾਰੇ ਸਿੱਖ ਆਵਦੇ। ਸਤਿਗੁਰ ਸੇਵਿਆ ਆਪਣਾ, ਸਤਿਗੁਰ ਸੇਵਿਆ ਆਪਣਾ, ਪਾਈਐ ਨਾਮ ਅਪਾਰ, ਪਾਈਐ ਨਾਮ ਅਪਾਰ। ਭੌਜਲ ਡੁੱਬਦਿਆਂ ਕੱਢ ਲਏ, ਭੌਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ, ਹਰ ਦਾਤ ਕਰੇ।
ਦਾਤਾਰ। ਵਣਜਾਰੇ ਵਣਜਾਰੇ ਸਿੱਖ ਆਵਦੇ, ਵਣਜਾਰੇ ਵਣਜਾਰੇ ਸਿੱਖ ਆਵਦੇ। ਸ਼ਬਦ ਲੰਘਾਵਣ ਹਾਰ, ਸ਼ਬਦ ਲੰਘਾਵਣ ਹਾਰ, ਵਣਜਾਰੇ ਵਣਜਾਰੇ ਸਿੱਖ ਆਵਦੇ, ਵਣਜਾਰੇ ਵਣਜਾਰੇ ਸਿੱਖ ਆਵਦੇ। ਤਨ ਤਨ ਸੇ ਹੈ, ਤਨ ਤਨ ਸੇ ਸਾਹ। ਜੇ ਨਾਮ ਕਰੇ ਵਪਾਰ, ਜੇ ਨਾਮ ਕਰੇ ਵਪਾਰ, ਤਨ ਤਨ ਸੇ ਹੈ, ਤਨ ਤਨ ਸੇ ਹੈ, ਜੇ ਨਾਮ ਕਰੇ ਵਪਾਰ। ਵਣਜਾਰੇ ਸਿੱਖ ਆਵਦੇ। ਕਿਨਹੀ ਬਣਜ ਆਕਾਸ਼ੀ ਤਾਂਬਾ, ਕਿਨਹੀ ਲੌਹ ਸੁਪਾਰੇ। ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੇ ਖੇਤ ਹਮਾਰੇ। ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੇ ਖੇਤ ਹਮਾਰੇ। ਹਰ ਕੇ ਨਾਮ ਕੇ ਵਪਾਰੀ, ਹਰ ਕੇ ਨਾਮ ਕੇ ਵਪਾਰੀ। ਸਾਰੇ ਬੋਲੋ, ਕਿਉਂਕਿ ਇੱਥੇ ਆਪਾਂ ਜੋ ਵਣਜ ਕਰਨ ਆਏ ਆ ਉਹ ਹੈ ਨਾਮ ਦੀ। ਆਇਓ ਪੜਨ ਸੁਣਨ ਕੋ ਬਾਣੀ।
ਜਿਨ੍ਹਾਂ ਮਹਾਂਪੁਰਸ਼ਾਂ ਦੀ ਆਪਾਂ ਯਾਦ ਨੂੰ ਮਨਾ ਰਹੇ ਹਾਂ ਨਾ, ਉਹਨਾਂ ਦੀ ਕਮਾਈ ਸੀ, ਉਹਨਾਂ ਦੇ ਪੱਲੇ ਨਾਮ ਸੀ। ਗੁਰੂ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਸੰਭਾਲਣ ਦੀ ਲੋੜ ਹੈ। ਨਿਰਗੁਣ ਆਪ ਇਆਨਿਆ ਸੋ ਪ੍ਰਭ ਸਦਾ ਸੰਭਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਬਹੀ। ਕਬੀਰ ਸੋਈ ਮੁਖ ਧਨ ਹੈ, ਜਾ ਮੁਖ ਨਿਕਸੈ ਰਾਮ। ਦੇਹੀ ਕਿਸ ਕੀ ਬਾਪਰੀ, ਪਵਿੱਤਰ ਹੋਏ ਡੋਗਰਾ। ਜਨਹੀ ਬਣਜ ਆਕਾਸੀ ਤਾਂਬਾ, ਜਨਹੀ ਲੋਕ ਸੁਪਾਰੇ। ਸੰਤੋ ਬਣਜ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰ, ਹਰ ਕੇ ਨਾਮ ਕੇ ਵਪਾਰੀ।